ਕਿਸੇ ਦੀ ਇੱਛਾ ਦੂਸਰੇ ਦਾ ਹੱਕ ਖਾਣ ਦੀ ਹੈ, ਕਿਸੇ ਦੀ ਕਿਸੇ ਦੀ ਇੱਛਾ ਦੂਸਰੇ ਦਾ ਹੱਕ ਖਾਣ ਦੀ ਹੈ ਨਹੀਂ। ਜਿਹਦੀ ਦੂਸਰੇ ਦੇ ਹੱਕ ਖਾਣ ਦੀ ਇੱਛਾ ਉਹ ਔਗੁਣ ਹੈ, ਜਿਹਦੀ ਹੈ ਨਹੀਂ ਉਹ ਗੁਣ ਹੈ। ਇਹਦੇ ਸਾਰੇ ਗੁਣੇ ਗੁਣ ਨੇ, ਔਗੁਣ ਕੋਈ ਹੈ ਹੀ ਨਹੀਂ। ਆਦਮੀਆਂ ਚ ਔਗਣ ਹੈ, ਗੁਣ ਵੀ ਹੈ। ਸਾਡੇ ਚ ਗੁਣ ਵੀ ਨਹੀਂ, ਔਗਣ ਵੀ ਨਹੀਂ। ਕਿਸੇ ਚ ਔਗਣ ਜ਼ਿਆਦਾ ਨੇ, ਕਿਸੇ ਚ ਗੁਣ ਜ਼ਿਆਦਾ ਨੇ, ਤਾਂ ਗੱਲ ਅਲੱਗ ਹੈ ਨਾ। ਪਰ ਇਹ ਚ ਔਗਣ ਕੋਈ ਨਹੀਂ ਹੈ। ਕੋਈ ਤਾਂ ਕੋਈ ਸਰੀਰ ਹੈ ਨਹੀਂ, ਔਗਣ ਸਰੀਰ ਕਰਕੇ ਨੇ ਸਾਡੇ ਵੀ। ਇਹਨੂੰ ਕੋਈ ਲੋੜ ਹੈ ਨਹੀਂ। ਸਾਡੀਆਂ ਲੋੜਾਂ ਮਾਇਆ ਦੀਆਂ ਹੋਈ ਔਗਣ ਪੈਦਾ ਕਰਦੀਆਂ ਨੇ। ਵੈਰ ਵਿਰੋਧ ਹੈ ਨਹੀਂ। ਜਦ ਕਿਸੇ ਚੀਜ਼ ਤੋਂ ਕੋਈ ਕਬਜ਼ਾ ਹੀ ਨਹੀਂ ਕਰਨਾ, ਵੈਰ ਵਿਰੋਧ ਕਾਹਦਾ ਹੋਣਾ? ਵੈਰ ਵਿਰੋਧ ਤਾਂ ਤਾਂ ਹੀ ਹੈ ਨਾ ਜੇ ਕੋਈ ਸਾਡੇ ਕੋਲ ਹੈ ਕੁਛ। ਇੱਕ ਇੱਕ ਕਾਰਨ ਇਹਦੇ ਵਿੱਚ ਹੀ ਉਹ ਜਿਹੜਾ ਤਰਭੰਗੀ ਛੰਦ ਆਊਗਾ, ਵੀਹ ਪਦੇ ਨੇ ਉਹਦੇ। ਉਹਨਾਂ ਨੇ ਕਹਾਣੀ ਬਣਾਈ ਹੋਈ ਹੈ ਵੀ ਇਹ ਜੀ ਵਿੱਚ ਕਿਉਂ ਆਇਆ, ਵਿਦਵਾਨਾਂ ਨੂੰ ਕੀ ਪਤਾ ਕਿਉਂ ਆਇਆ। ਆਉਣਾ ਹੀ ਸੀ ਵਿੱਚ, ਕਿਉਂਕਿ ਹੁਣ ਸੰਸਾਰ ਚਾਲੂ ਹੈ। ਜਿਹੜਾ ਬੋਲ ਰਿਹਾ, ਜਿਹੜਾ ਲਿਖਾ ਰਿਹਾ, ਲਿਖ ਰਿਹਾ ਦਸਮ ਪਾਤਸ਼ਾਹ, ਉਹ ਆਪ ਹੀ ਭਗਉਤੀ ਰੂਪ ਹੈ। ਉਹਦਾ ਤਰਭੰਗੀ ਛੰਦ ਹੈ ਨਾ, ਉਹ ਆਪ ਹੀ ਭਗਉਤੀ ਹੈ। ਭਗਉਤੀ ਕੌਣ ਹੁੰਦਾ? ਭਗਤ। ਉਹ ਭਗਤ ਨੂੰ ਇਹ ਭਗਉਤੀ ਕਹਿੰਦੇ ਨੇ। ਭਗਉਤੀ ਭਗਵੰਤ ਭਗਤ ਕਾ ਰੰਗ, ਤਿਸ ਭਗਉਤੀ ਕੀ ਮਤ ਉੱਤਮ ਹੋਏ। ਮਤ ਕਿਹਦੀ ਹੈ? Nanak ਦੀ ਜੇ ਮਤ ਹੈ। ਅਸੀਂ ਕਹਿੰਦੇ ਹਾਂ ਗੁਰੂਆਂ ਦੀ ਮਤ ਹੈ, Gurmat ਹੈ। ਜਿੰਨਿਆਂ ਦੀ ਮਤ ਹੈ Guru Granth Sahib ਸਾਰੇ ਭਗਉਤੀ ਨੇ। ਜਿਨ੍ਹਾਂ ਨੇ ਮਨ ਜਿੱਤਿਆ ਭਗਉਤੀ ਨਾਲੇ ਜਿੱਤਿਆ, ਮਤ ਨਾਲੇ ਆਪਣੀ ਨੂੰ। ਗਿਆਨ ਖੜਗ ਲੈ ਮਨ ਸੇ ਲੂਝੈ, ਉਹੀ ਤਾਂ ਭਗਉਤੀ ਹੈ। ਯਾਨੀ ਇਹ ਤਾਂ ਹੋ ਗਿਆ ਅਕਾਲ। ਜਿਹੜਾ ਸੰਸਾਰ ਦੇ ਵਿੱਚ ਅਕਾਲ ਹੈ, ਜਿਹਨੇ ਜੰਮਣ ਮਰਨ ਤੋਂ ਪਰੇ ਚੱਲ, ਉਹ ਵੀ ਤਾਂ ਅਕਾਲ ਹੋ ਗਿਆ ਨਾ।
ਹੂੰ।
ਸੰਸਾਰ ਜਿਹਨੇ ਅਕਾਲ ਜਿੱਤ ਲਿਆ, ਉਹ ਵੀ ਅਕਾਲ ਹੋ ਗਿਆ,
ਅਕਾਲ ਮੂਰਤ।
ਉਹ ਵੀ ਅਕਾਲ ਹੋ ਗਿਆ, ਇਹ ਜਿਹਾ ਹੀ ਹੋ ਗਿਆ। ਪਰ ਉਹ ਸੰਸਾਰ ਜਿਹਦੇ ਹੈਗਾ, ਇਹਦੇ ਪਰਥਾਏ ਕੰਮ ਕਰ ਰਿਹਾ, ਉਹ ਅਕਾਲ ਦੇ ਪਰਥਾਏ ਕਰ ਰਿਹਾ। ਜਿਹੜੀ ਇਹ ਸੋਈ ਭਗਉਤੀ ਨਾਮ ਕਹਾਈ ਹੈ ਨਾ, ਉਹ ਭਗਉਤੀ ਅਕਾਲ ਦੇ ਪਰਥਾਏ ਕੰਮ ਕਰ ਰਹੀ ਹੈ, ਜੋ ਕਰ ਰਹੀ ਹੈ। ਪਰਥਾਏ ਸਾਖੀ ਮਹਾਂਪੁਰਖ
ਬੋਲਦੇ।
ਬੋਲਦੇ।
ਸਮਝੇ ਸਗਨ ਸਾਹਮਣੇ।
ਸਾਂਝੀ ਸਗਲ ਜਹਾਨੇ, ਭਗਉਤੀ ਸਾਰਿਆਂ ਦੀ ਸਾਂਝੀ ਹੁੰਦੀ ਹੈ। ਇਹ Gurmat ਸਭ ਦੀ ਸਾਂਝੀ ਹੈ, ਸਾਰੇ ਜਹਾਨ ਦੀ ਉਹ ਸਾਂਝੀ ਹੈ। ਇਹ ਪਰਥਾਏ ਕੰਮ ਕਰ ਰਹੇ ਨੇ ਅਕਾਲ ਪੁਰਖ ਦੇ ਪਰਥਾਏ, ਉਹਦੀ ਆਵਾਜ਼ ਨੂੰ ਸਾਡੇ ਤੇ ਪਹੁੰਚਾ ਰਹੇ ਨੇ।
ਅਕਾਲ ਦੀ ਉਹ ਮੂਰਤੀ ਹੈ।
ਉਹ ਅਕਾਲ ਦੀ ਉਹ ਮੂਰਤ ਨੇ, ਪਰ ਮੂਰਤ ਆਤਮਾ ਕਰਕੇ ਨੇ, ਸਰੀਰ ਕਰਕੇ ਨਹੀਂ ਹਨ। ਬਸ ਇੱਥੋਂ ਫਰਕ ਹੈ। ਬੁੱਧ ਔਰ ਗਿਆਨ ਕਰਕੇ ਤਾਂ ਮੂਰਤ ਨੇ ਅਕਾਲ ਦੀ, ਸਰੀਰ ਕਰਕੇ ਨਹੀਂ ਹਨ। ਬਸ ਲੋਕਾਂ, ਅਸੀਂ ਦੁਨੀਆ ਦੇ ਲੋਕ ਸਰੀਰ ਕਰਕੇ ਜਾਂ ਮੰਨ ਲੈਂਦੇ, ਇੱਥੋਂ ਗੱਲ ਖਰਾਬ ਹੁੰਦੀ ਹੈ। Khalsa ਮੇਰੋ ਕੀ ਹੈ? ਬੁੱਧ ਔਰ ਗਿਆਨ।
ਬੁੱਧ ਔਰ ਗਿਆਨ।
Khalsa ਮੇਰੋ ਬੁੱਧ ਔਰ ਗਿਆਨ। ਦੇਖੋ ਕਿਹੜੀ ਅੱਖ ਨਾਲ ਦੇਖੋਗੇ ਉਹਨੂੰ, ਬੁੱਧ ਔਰ ਗਿਆਨ ਨੂੰ ਦੇਖੋ ਕਿਹੜੀ ਅੱਖ ਨਾਲ ਦੇਖੋਗੇ। ਇਹ ਤੀਸਰੀ ਅੱਖ ਨਾਲ ਦੀਦਾ। ਬੁੱਧੀ ਦਾ ਦਰਸ਼ਨ ਬੁੱਧੀ ਨਾਲ ਹੋਊਗਾ, ਬੁੱਧ ਔਰ ਗਿਆਨ ਦਾ ਦਰਸ਼ਨ ਬੁੱਧੀ ਨਾਲ ਹੋਊਗਾ। ਕਦ ਹੋਊਗਾ? ਜਦ ਬੁੱਧੀ ਉਹਨੂੰ ਬੁੱਧੀ ਨੂੰ ਸਮਝ ਲੂਗੀ, ਉਸੇ ਬੁੱਧੀ ਨੂੰ ਜਾਂ ਸਮਝ ਲੂ ਨਾ, ਬਸ ਫਿਰ ਦਰਸ਼ਨ ਹੋ ਜਾਊਗਾ। ਜਦ ਲਹਿਣੇ ਨੇ Nanak ਦੀ ਗੱਲ ਨੂੰ ਫੋਲੋ ਕਰ ਲਿਆ, ਸਮਝ ਲਿਆ, ਲਹਿਣਾ Nanak ਬਣ ਗਿਆ। ਜਦ ਲਹਿਣਾ Nanak ਬਣ ਗਿਆ, ਉਹਦੀ ਗੱਲ ਨੂੰ Guru ਅਮਰਦਾਸ ਨੇ ਸਮਝ ਲਿਆ, ਉਹ ਵੀ ਨਾਨਕੇ ਬਣ ਗਿਆ। ਸਾਰੇ ਨਾਨਕੇ ਬਣਦੇ ਚਲੇ ਗਏ। ਇੱਕੋ ਹੀ ਬੁੱਧ ਹੋ ਗਈ ਨਾ ਸਾਰਿਆਂ ਦੀ, ਬੁੱਧ ਔਰ ਗਿਆਨ ਇੱਕ ਹੋ ਗਿਆ। ਇਹ ਸਾਰੇ Kabir ਨੇ ਉਹਨੂੰ Khalsa ਕਹਿਤਾ। Khalsa ਕੌਣ ਹੈ? ਪ੍ਰੇਮ ਭਗਤ ਜਿਨ ਜਾਨੀ। ਪ੍ਰੇਮ ਭਗਤੀ ਕਿਹਦੀ ਹੈ? ਇਹ ਇਹਦੀ ਹੋਈ ਆ, ਅਕਾਲ ਦੀ ਹੈ ਪ੍ਰੇਮ ਭਗਤੀ। ਇਹਨੇ ਸਾਨੂੰ ਦੱਸਿਆ ਵੀ ਤੁਸੀਂ ਸਾਰੇ ਹੀ ਮੇਰੀ ਔਲਾਦ ਹੋ, ਭਾਈ ਹੋ, ਤੁਸੀਂ ਲੜਦੇ ਕਾਹਦੇ ਪਿੱਛੇ ਹੋ? ਇਹ ਸਿੱਖਿਆ ਦਿੱਤੀ ਆ, ਪ੍ਰੇਮ ਕਰੋ ਇੱਕ ਦੂਏ ਨਾਲ, ਤਾਂ ਮੈਨੂੰ ਚੰਗੇ ਲੱਗੋਗੇ।
ਅਕਾਲ ਪੁਰਖ ਕੀ ਰੱਛਾ ਹਮਨੈ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਹ ਦੀ ਰੱਛਾ ਹਮਨੈ।
ਅਕਾਲ ਪੁਰਖ ਕੀ ਰੱਛਾ ਹਮਨੇ, ਸਾਨੂੰ ਸਾਰਿਆਂ ਨੂੰ ਅਕਾਲ ਪੁਰਖ ਦੀ, ਜਿਹੜਾ ਕਿ ਸਾਰਿਆਂ ਦਾ ਬਾਪ ਹੈ, ਉਹਦੀ ਰੱਛਾ। ਜਿਵੇਂ ਬਾਪ ਨੂੰ ਜਾਂ ਮਾਂ ਨੂੰ ਬੱਚੇ ਦੀ ਚਿੰਤਾ ਹੁੰਦੀ ਹੈ ਛੋਟੇ ਦੀ, ਐਵੇਂ ਉਹਦੀ ਚਿੰਤਾ, ਸਾਡੀ ਚਿੰਤਾ ਉਹਨੂੰ, ਐਸ ਕਰਕੇ ਉਹਦੀ ਰੱਛਾ ਸਾਨੂੰ। ਸਰਬਲੋਹ ਦੀ ਰੱਛਾ ਹਮਨੇ।
ਸਰਬਲੋ ਕੀ ਹੈ? ਸਰਬਲੋ ਉਹਦੇ ਗੁਣ, ਸਰਬ ਬਹੁਵਚਨ ਆਇਆ ਹੋਇਆ, ਉਹ ਤਾਂ ਇੱਕ ਹੈ, ਫਿਰ ਸਰਬ ਆਇਆ ਹੋਇਆ ਗੁਣਾਂ ਕਰਕੇ। ਜਿਹੜੇ ਉਹਦੇ ਸਾਰੇ ਗੁਣ ਨੇ ਉਹ ਸਾਡੀ ਰੱਖਿਆ ਵਾਸਤੇ ਹੀ ਨੇ ਉਹਦੇ। ਜਿੰਨੇ ਉਹਦੇ ਚ ਗੁਣ ਨੇ, ਜਿੰਨੀ ਉਹਦੀ ਐਫਰਟ ਹੈ, ਚਾਹੇ ਸਾਨੂੰ ਕਿਸੇ ਵੇਲੇ ਲੱਗਦੀ ਹੋਵੇ ਵੀ ਇਹ ਐਫਰਟ ਸਾਡੇ ਖਿਲਾਫ ਹੈ, ਪਰ ਸਾਡੀ ਰੱਖਿਆ ਵਾਸਤੇ ਹੀ ਆ ਉਹ। ਇਹ ਸਮਝਣ ਦੀ ਗੱਲ, ਗੁਣਾਂ ਕਰਕੇ ਰੱਖਿਆ ਕਰਨੀ ਉਹਨੇ। ਸੁਨ ਸਮਾਧ ਦੇ ਵਿੱਚ ਰੱਖਿਆ ਕਰ ਨਹੀਂ ਸਕਦਾ। ਸਹਿਜ ਸਮਾਧ ਦੇ ਵਿੱਚ ਗੁਣ ਪ੍ਰਗਟ ਹੁੰਦੇ ਨੇ, ਗੁਣਾਂ ਕਰਕੇ ਰੱਖਿਆ ਹੈਗੀ। ਜਾਂ ਐਂ ਕਹਿ ਲਓ ਵੀ ਮਾਤਾ ਰੂਪ ਚ ਰੱਖਿਆ, ਤੇ ਗੁਣ ਪ੍ਰਗਟ ਹੁੰਦੇ ਨੇ। ਇੱਛਾ ਸ਼ਕਤੀ ਜਿਹੜੀ ਹੈ ਗੁਣ, ਇੱਛਾ ਸ਼ਕਤੀ ਮਾਤਾ ਰੂਪ ਦੇ ਵਿੱਚ ਹੈ। ਤੇਰੀ ਇੱਛਾ ਸ਼ਕਤੀ ਹੈ ਜਿਹੜੀ, ਤੇਰੇ ਗੁਣ ਨੇ, ਉਹਨਾਂ ਦੀ ਰੱਛਾ, ਉਹਨਾਂ ਕਰਕੇ ਸਾਡੀ ਰੱਛਾ।
ਸਰਬ ਕਾਲ ਜੀ ਦੀ ਰੱਛਿਆ ਹਮਨੇ।
ਸਰਬ ਕਾਲ ਜੀ ਦੀ ਰੱਛਾ ਹੁੰਦੀ, ਜਿਹੜਾ ਤਿੰਨੇ ਲੋਕਾਂ ਦੇ ਵਿੱਚ ਰਹਿੰਦਾ ਤੇ ਨਾ ਸਰਬ ਕਾਲ ਆ ਗਿਆ ਨਾ, ਇੱਕ ਕਾਲ ਇੱਕ ਸਰਬ ਕਾਲ ਆ ਗਿਆ। ਸਰਬ ਕਾਲ ਤਿੰਨਾਂ ਲੋਕਾਂ ਦੇ ਵਿੱਚ ਹੈ, ਤਿੰਨਾਂ ਲੋਕਾਂ ਦੇ ਵਿੱਚ ਹੀ ਸਾਡੀ ਰੱਖਿਆ ਕਰਦਾ ਉਹ। ਇਹ ਨਹੀਂ ਵੀ ਹੁਣੇ ਕਰਦਾ ਵੀ ਆ ਜਦ ਹੁਣ ਹੈਗੇ, ਮਰਨ ਤੋਂ ਬਾਅਦ ਵੀ ਰੱਖਿਆ ਉਹੀ ਕਰਦਾ। ਗਰਭ 'ਚ ਵੀ ਉਸ ਨੇ ਕੀਤੀ ਹੈ, ਹੁਣ ਵੀ ਉਹੀ ਕਰ ਰਿਹਾ। ਤਿੰਨਾਂ ਕਾਲਾਂ ਦੇ ਵਿੱਚ ਰੱਖਿਆ ਕਰਦਾ ਉਹ। ਡਿਊਟੀਆਂ ਨਹੀਂ ਬਦਲਦੀਆਂ, ਫਿਰ ਕਿਸੇ ਦੀ ਹੋਰ ਦੀ ਡਿਊਟੀ ਹੈ। ਜਿਵੇਂ ਇਹਨਾਂ ਦਾ ਵੀ ਉਹ ਜਦ ਚਲਿਆ ਜਾਂਦਾ ਨਰਕਾਂ 'ਚ, ਫਿਰ ਕਿਸੇ ਦੀ ਡਿਊਟੀ ਹੋਰ ਬਦਲ ਜਾਂਦੀ ਹੈ, ਫਿਰ ਉੱਥੇ ਉਹ ਦੁੱਖ ਦੇਣੇ ਵਾਲੇ ਆ ਜਾਂਦੇ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਹੋ ਜਿਹਾ ਕੋਈ ਨਰਕ ਨਹੀਂ ਹੈਗਾ ਜਿਹੜਾ ਦਿਖਾਇਆ ਹੋਇਆ ਇਹਨਾਂ ਨੇ। ਉਹ ਰੱਖਿਆ ਹੀ ਕਰਦਾ। ਗਲਤੀਆਂ ਅਸੀਂ ਕਰਦੇ ਹਾਂ, ਆਪਣੀਆਂ ਗਲਤੀਆਂ ਨਾਲ ਦੁੱਖ ਪਾਉਂਦੇ ਹਾਂ, ਹੋਰ ਕੁਝ ਨਹੀਂ। ਦੁੱਖ ਅਸੀਂ ਆਪਣੇ ਵਾਸਤੇ ਆਪ ਕ੍ਰੀਏਟ ਕਰਦੇ ਹਾਂ। ਅਸਲ 'ਚ ਸੁੱਖ ਪੈਦਾ ਕਰਦੇ ਹਾਂ ਅਸੀਂ, ਉਹਦੇ ਨਾਲ ਦੁੱਖ ਪੈਦਾ ਹੋ ਜਾਂਦਾ। ਆਪਣੀ ਜਾਣੇ ਦਾ ਸੁੱਖ ਪੈਦਾ ਕਰਦੇ ਹਾਂ, ਹੋ ਜਾਂਦੇ ਨੇ ਦੁੱਖ, ਸਾਡੀ ਬੇਸਮਝੀ ਨਾਲ ਹੋ ਜਾਂਦਾ। ਦੁੱਖ ਪੈਦਾ ਕਰਦੀ ਹੈ ਸਾਡੀ ਆਪਣੀ ਬੁੱਧ, ਸੁੱਖ ਦਿੰਦਾ ਸਾਨੂੰ ਉਹ। ਭਾਣੇ ਤੋਂ ਬਾਹਰ ਜਾ ਕੇ ਦੁੱਖ ਹੈ, ਉਹਦੇ ਭਾਣੇ 'ਚ ਰਹਿਣ ਦਾ ਸੁੱਖ ਹੈ। ਜਦੋਂ ਅਸੀਂ ਸਾਨੂੰ ਆਪਣੀ ਅਕਲ ਨਾਲ ਚੱਲਦੇ ਹਾਂ, ਆਪਣੇ ਭਾਣੇ ਚੱਲਦੇ ਹਾਂ, ਫਿਰ ਦੁੱਖ ਹੁੰਦੇ ਨੇ। ਉਹਦੇ ਭਾਣੇ 'ਚ ਰਹੀਏ ਕੋਈ ਦੁੱਖ ਨਹੀਂ। ਇਹਦਾ ਮਤਲਬ ਦੁੱਖ ਸਾਰੇ ਸਾਡੀ ਆਪਣੀ ਸੋਚ ਸਾਨੂੰ ਮਿਲਦੇ ਨੇ। ਆਪਣੀ ਕਮ ਅਕਲੀ ਤੋਂ, ਬੇਅਕਲੀ ਤੋਂ ਦੁੱਖ ਪੈਦਾ ਹੁੰਦੇ ਨੇ, ਦੁੱਖ ਮਿਲਦੇ ਨੇ।